ਇੱਥੇ ਪਿਛਲੇ ਪ੍ਰਸੰਗ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਜਿਹੜਾ ਸਾਧ ਸੰਗਤ ਜੀ ਭਗਤ ਫਰੀਦ ਜੀ ਦੇ ਗੱਦੀ ਤੇ ਬੈਠਾ ਏ ਸ਼ੇਖ ਬ੍ਰਹਮ, ਇਹਦੇ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਵਿਚਾਰ ਵਟਾਂਦਰਾ ਹੁੰਦੀ ਹੈ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪੁੱਛਦਾ ਹੈ, ਮਹਾਰਾਜ, ਸੇਵਾ ਕਰਨ ਦੇ ਨਾਲ ਰੱਬ ਦੀ ਪ੍ਰਾਪਤੀ ਹੁੰਦੀ ਹੈ ਜਾਂ ਰੱਬ ਦੀ ਕਿਰਪਾ ਦੇ ਨਾਲ ਸੇਵਾ ਹੁੰਦੀ ਹੈ? ਇਹ ਦੋਵੇਂ ਗੱਲਾਂ ਜਿਹੜੀਆਂ ਨੇ ਮੇਰੀ ਸਮਝ ਤੋਂ ਬਾਹਰ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਗੁਰਬਾਣੀ ਦਾ ਇੱਕ ਪਦਾ ਉਚਾਰ ਕੇ ਆਖ ਰਹੇ ਨੇ, ਕਹਿੰਦੇ ਨੇ, ਗੁਰਮੁਖਾ, ਸੇਵਾ ਤੋਂ ਬਗੈਰ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਪਾਤਰ ਨਹੀਂ ਬਣੀਦਾ। ਪਾਵਨ ਬਾਣੀ ਦਾ ਵੀ ਫਰਮਾਨ ਹੈ, ਗੁਰ ਸੇਵਾ ਕਿੰਗ ਨ ਲੱਭਿਅਤੇ। ਗੁਰੂ ਦੀ ਸੇਵਾ ਤੋਂ ਬਗੈਰ ਸਾਧ ਸੰਗਤ ਜੀ ਰੱਬ ਦੀ ਪ੍ਰਾਪਤੀ ਨਹੀਂ ਹੋ ਸਕਦੀ। ਬਿਨ ਸੇਵਾ ਫਲ ਕਬਹੁ ਨ ਪਾਵਸ, ਸੇਵਾ ਕਰਨੀ ਸਾਰੀ। ਬਗੈਰ ਸੇਵਾ ਕੀਤਿਆਂ ਸਾਧ ਸੰਗਤ ਜੀ ਹੱਥ ਪੈਰ ਧ੍ਰਿਗਾਕਾਰ ਨੇ। ਹੱਥ ਪੈਰ ਸਰੀਰ ਤਾਂ ਹੀ ਸਫਲਾ ਹੈ ਜੇ ਇਹ ਗੁਰੂ ਦੀ ਸੇਵਾ ਕਰੇਗਾ, ਜੂਠੇ ਭਾਂਡੇ ਮਾਂਜੇਗਾ, ਗੁਰੂ ਦੇ ਦਰਬਾਰ 'ਚ ਝਾੜੂ ਲਾਵੇਗਾ, ਗੁਰੂ ਦੇ ਸੰਗਤ ਦੇ ਜੋੜੇ ਝਾੜੇਗਾ, ਲੰਗਰ ਵਿੱਚ ਸੇਵਾ ਕਰੇਗਾ, ਤਾਂ ਹੀ ਇਹਦਾ ਸਰੀਰ ਸਫਲਾ ਹੋਵੇਗਾ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਧ ਸੰਗਤ ਸ਼ਬਦ ਉਚਾਰ।